ਆਪੇ ਭੌਰ ਨੇ ਚੱਕਿਆ ਪਤੀਲਾ, ਆਪੇ ਪੱਤੀ ਪਾਈ ਨੀ। ਸੁਣ ਛਿੰਦਰ ਕੁਰੇ, ਤੂੰ ਕਿਉਂ ਨਾ ਚਾਹ ਬਣਾਈ ਨੀ? ਸੁਣ ਛਿੰਦਰ ਕੁਰੇ।
ਉਹ ਕਿਵੇਂ ਆ ਬਾਈ?
ਠੀਕ ਹੈ।
ਭਾਬੀ ਨੇ ਬਣਾ ਕੇ ਨਹੀਂ ਦਿੱਤੀ ਫਿਰ ਚਾਹ, ਹੈਂ? ਆ ਹੀ ਗਿਆ ਊਠ ਪਹਾੜ ਦੇ ਥੱਲੇ।
ਕੋਈ ਨਹੀਂ ਪੁੱਤ, ਕਰ ਲਾ ਮਸਕਰੀਆਂ ਜਿੰਨੀਆਂ ਹੁੰਦੀਆਂ ਤੇਥੋਂ। ਜਦੋਂ ਤੇਰਾ ਹੋਗਾ ਤੈਨੂੰ ਪੁੱਛੂੰਗਾ ਮੈਂ।
ਬਾਈ, ਤੂੰ ਕਰਾ ਤਾਂ ਸਹੀ ਇੱਕ ਵਾਰੀ ਮੇਰਾ ਵਿਆਹ। ਮੈਂ ਤਾਂ ਕਦੋਂ ਦਾ ਤਰਸਿਆ ਪਿਆ।
ਇਹ ਸਾਲੇ ਦਿਓ, ਉਹ ਕੋਈ ਕੰਮ ਕਰ ਲੋ।
ਬਾਈ ਉਹ ਤੇਰਾ ਕਿਹੜਾ ਕੰਮ ਨਹੀਂ ਕਰਦਾ ਮੈਂ?
ਵਿਆਹ ਦਿਓ ਲੱਗਦੇ ਹੋ। ਜਾ ਤੇਲੂ ਕੇ ਜਾ, ਜਾਂ ਤਾਂ ਉੜਤਾ ਪੰਛੀ ਜਾਂ ਬਾਲਟੀ।
ਫਿਰ ਮੇਰਾ ਵਿਆਹ ਕਰਵਾਏਂਗਾ?
ਪੱਕਾ ਕਰਦਾ ਮੈਂ। ਤੇਰੀ ਭਰਜਾਈ ਨਾਲ ਗੱਲ, ਬੈਠੀ ਹੈ ਨਾ ਕਲੇਸ਼।
ਪੱਕਾ?
ਹਾਂ।
ਹੁਣ ਦੱਸ ਲੈ ਕੇ ਕੀ ਆਉਣਾ?
ਉੜਤਾ ਪੰਛੀ ਜਾਂ ਬਾਲਟੀ।
ਪੱਕਾ ਵਿਆਹ ਕਰਵਾਏਂਗਾ?
ਪੱਕੀ ਗੱਲ ਹੈ।
ਚੱਲ ਠੀਕ ਆ।
ਮੇਰੇ ਸਾਲੇ ਇਹੀ ਨਹੀਂ ਕੁਛ ਕਰਨ ਦਿੰਦੇ।
ਪੱਕਾ ਨਾ?
ਹਾਂ ਪੱਕਾ। ਮੇਰੇ ਸਾਲਿਆ ਡਰਾਉਣਾ ਕਿਉਂ ਹੈ? ਜਾ ਵੜ, ਜਾ ਵੜ। ਇੱਕ ਉਹ ਬੈਠੀ ਹੈ ਡੈਣ ਥੱਲੇ।
ਜੇ ਮੁੱਕਰ ਗਿਆ?
ਮੇਰੇ ਸਾਲੇ ਦੇ ਹਾਰਟ ਅਟੈਕ ਆ ਜਾਊਗਾ, ਹਾਰਟ ਅਟੈਕ ਆ ਜਾਊਗਾ ਓਏ। ਉਹ ਮੈਨੂੰ ਕੌਣ ਚੱਕੂਗਾ ਓਏ?
ਉੱਡਦਾ ਪੰਛੀ।
ਉੜਤਾ ਪੰਛੀ ਜਾਂ ਬਾਲਟੀ।